ਖੜਾ ਹੋ ਕੇ ਸ਼ੂਟ ਲਿਆ ਸਾਰਾ ਸਾਈਡ ਤੋਂ।
ਮੇਨ ਬੰਦੇ ਵਿੱਚ ਆਣੇ ਚਾਹੀਦੇ ਆ।
ਔਰ ਨਾਲ ਆਹ ਦੇਖੋ ਜੀ, ਇਹਨੂੰ ਕਹਿੰਦੇ ਆ tree house. ਕਿੱਦਣ ਲਾਇਆ ਸੀ ਪਾਣੀ ਓਏ?
ਪਾਣੀ ਰੋਜ਼ ਹੀ ਲਾਈਦਾ।
ਇੱਥੇ ਕਿੱਦਣ ਪਏ ਸੀ ਜਿੱਦਣ ਬਣਾਇਆ? ਆਇਆ ਉੱਤੇ tree house ਦਿਖਾ ਦੇ ਇੱਕ ਵਾਰੀ। ਰਾਤ ਨੂੰ ਇਹਦੀ ਵਰਤੋਂ ਹੁੰਦੀ ਹੈ ਕਿਉਂਕਿ ਜੰਗਲੀ ਸੂਰ ਆ ਜਾਂਦਾ ਵਾ, ਫਿਰ ਸਿੰਘ ਕਿੱਥੇ ਕਿੱਥੇ ਜਾਂਦਾ ਇਹਦਾ ਕਿਸੇ ਨੂੰ ਨਹੀਂ ਪਤਾ ਲੱਗਦਾ।
ਬਿਲਕੁਲ ਹੀ ਨਹੀਂ, ਬਲਬ ਵੀ ਲੱਗਾ ਹੋਇਆ, LIGHT ਹਾਊਸ ਵੀ ਹੈਗਾ।
ਬਲਬ ਲਾਈਆ ਫੇਰ ਚਾਰਜ, ਫੋਨ ਚਾਰਜ ਲਾਉਣ ਨੂੰ ਵੀ ਲਾਇਆ ਏ।
ਬਲਬ ਦਿਖਾ, ਬਲਬ ਮਾੜਾ ਜੂਮ। ਅੱਛਾ ਯਾਰ,
ਸੌਕਟ ਆਵੇ ਰਿਹਾ।
ਓਏ
ਬਾਬਾ ਆ ਵੀ ਦਿਖਾ,
ਡੱਬਾ ਇੱਕ ਹੋਰ ਆ ਗਿਆ।
ਆ ਦਿਖਾ, ਹੱਥ ਪਾ ਉਹਨੂੰ,
ਹੱਥ ਬਾਅਦ ਤੋਂ ਬੱਤੀ ਆ ਜੇ।
ਉਹਨੂੰ ਵੀ ਆਉਣ ਦੇ ਉੱਤੇ।
ਕਹਿੰਦੀ ਮੈਂ ਇੱਥੇ ਸੀਗਾ, ਮੈਂ ਜਾਮੂ ਖਾਂਦਾ।
ਐਕਸਪਲੇਨ ਕਰ ਜੱਸੇ ਕਿਵੇਂ ਬਣਾਇਆ, ਕਿਹਨੇ, ਕੌਣ ਕੌਣ ਸੀਗਾ?
ਮੈਂ ਤੇ ਰਮਾਨ ਸੀ ਦੋਵੇਂ,
ਤੇ ਇੱਕ ਇੱਧਰ
ਤੀਜਾ ਨੂਰੀ ਆ।
ਤਿੰਨਾਂ ਨੇ ਅੰਜਾਮ ਦੇਤਾ ਏਡੇ tree house ਨੂੰ, ਤੇ ਸਾਲੇ ਲੱਕੜਾਂ ਕਿਵੇਂ ਚੜਾਈਆਂ?
ਸਾਰੇ ਰੁੱਖ ਕੁੜੀਆਂ ਬੰਨ ਤੋਂ ਲੱਕੜਾਂ ਛਾਂਗ ਛਾਂਗ ਲਿਆਂਦੀਆਂ, ਇੱਥੇ ਲਾਈਆਂ।
ਥਾਣਾ।
ਸਹੀ ਹੈ ਯਾਰ, ਚੀਜ਼ ਨਜ਼ਾਰੇਦਾਰ ਬਣ ਗਈ।
ਪੱਖਾ ਵੀ ਲਾਇਆ ਸੀ ਅਸੀਂ, ਪੱਖਾ ਘਰੇ ਲੈ ਕੇ ਮੀਂਹ ਦਾ।
ਅੱਛਾ ਯਾਰ,
ਪੂਰਾ।
ਪੂਰੇ ਘਰ ਦੀ ਤਿਆਰੀ ਕਰੀ ਬੈਠੇ।
ਆਵੇ ਹਾਂ, ਮੱਛਰਦਾਨੀ ਵੀ ਲਾਈ ਸੀ। ਆਵੇ
mrbeast ਤਾਂ ਤੁਸੀਂ ਬਣੇ ਫਿਰਦੇ ਪਏ ਹੋ।
ਆਵੇ ਮੱਛਰਦਾਨੀ ਲਾਈ ਸੀ ਅਸੀਂ।
ਸਿਲੰਡਰ ਸਿਲੰਡਰ ਵੀ ਚੱਕ ਲਿਆਣਾ ਸੀ ਫਿਰ।
ਮੱਛਰਦਾਨੀ ਦਿਖਾਈ,
ਮੱਛਰਦਾਨੀ ਵੀ ਪਈ ਹੈ।
ਆਵੇ ਬਈ,
ਮੱਛਰਦਾਨੀ। ਆਹ ਬੋਰਡ ਪਿਆ ਵਾ, ਉਹ ਕਿੱਧਰ ਗਿਆ? ਉਹ ਬਲਬ ਲੱਗਾ ਵਾ।
ਇੱਕ ਹੋਰ ਲੱਗਾ, ਉਹ ਲੱਥ ਕੇ ਲੈ ਗਿਆ।
ਖਾਣ ਨੂੰ ਜੰਮੂ ਵਾਧੂ, ਤੇ ਬੰਦੇ ਭਾਵੇਂ ਇੱਥੇ ਚਾਰ ਪਾ ਲਓ, ਏਡਾ tree house.
ਤਿੰਨ ਅਸੀਂ ਸੁੱਤੇ ਸੀ ਉਧਰ ਆਰਾਮ ਨਾਲ,
ਵਿਚਾਲੇ ਮਵਾਇਆ ਹੁਣ ਮੈਨੂੰ ਪਾਇਆ, ਜੇ ਮੈਨੂੰ ਪਾਇਆ ਹੁੰਦਾ ਵਿਚਾਲੇ ਤੇ ਬਸ।
ਉਹਨੂੰ ਪਰਲੀ ਸਾਈਡ
ਫਿਰ ਇੱਕ ਇੱਧਰ ਇੱਕ ਉੱਧਰ ਦੀ।
ਤੇ ਇਹ ਥੱਲੋਂ ਦੀ।
ਇਹਨਾਂ ਦਾ ਤਾਂ ਪਤਾ ਨਹੀਂ, ਮੈਂ ਥੱਲੇ ਪੱਕਾ ਜਾਣਾ।
हाँ,
ਇਹਨਾਂ ਨੂੰ ਸੁਰਤ ਆਇਆ ਨਹੀਂ, ਮੈਨੂੰ ਸੁਰਤ ਹੀ ਉਦੋਂ ਆਉਣੀ ਸੀ ਜਦੋਂ
ਮੱਛਰ ਬਹੁਤ ਜ਼ਿਆਦਾ ਵਾ ਅੱਜ ਜਾਮਨ ਦਾ ਕਰਕੇ ਹੁੰਦਾ,
शाम को तो ऊपर से नहीं, रात को तो ऊपर सोया था, सुबह नीचे कैसे आ गया?
ਤੇਰੀ ਦੀ
ਇਹ ਪਤਾ ਹੀ ਨਹੀਂ ਲੱਗਾ।
ਬਸ। ਸੁਬਾਹ ਤੇ ਇਹਨਾਂ ਨੇ ਉੱਥੇ ਸਰਕਾਰੀ ਜਾ ਕੇ ਵੇਖਣਾ।
ਇਹਨੇ ਨਾ ਸੁੱਤਾ ਤੇ ਉੱਤੇ ਹੀ ਤੇ ਹਸਪਤਾਲ ਕਿੱਦਾਂ ਪਹੁੰਚ ਗਿਆ।
ਉਹ ਥੱਲੇ ਖੂਹ
ਮੋਟਰਾਂ ਆਪਣੀਆਂ ਉਹ ਬੰਦ ਤੇ ਦੋ
ਆ ਵੇਖੋ, ਗੱਦੇ ਰੱਖੇ ਦੋ।
ਉਹਨੂੰ ਵਿਖਾਇਆ ਤਾਂ ਹੈਗਾ ਨੀ ਕਿਤੇ।
ਆ ਗਏ।
ਯਾਰ tree house ਵਾਲੀ ਗੱਲਬਾਤ ਐਂਡ ਬਸ ਹੁਣ ਲੱਕੜ ਲੁੱਕੜ ਨਾ ਟੁੱਟ ਜੇ ਤੇ ਕੋਈ ਹੋਰ ਕੰਮ ਖਤਮ ਹੁੰਦਾ ਹੋਵੇ।
ਪਤਲੀ ਤੇ ਨਾ ਵਿਚਾਲੇ ਰੱਖੀ।
ਆਵੇ ਲਾਈਟਾਂ ਜਾਂਦੀਆਂ।
आपको कैसा फील हो रहा है यहाँ पर आकर?
बहुत ही अच्छा फील हो रहा है। बहुत बहुत ही मजेदार है।
mrbeast टांगू। हम यहाँ पूरा एक हफ्ता <laughs> की करेंगे ਸਰਵਾਈਵਲ।
ਸਰਵਾਈਵਲ। ਉਹ ਬੋਲ ਬਣਾ ਲਾ ਵੀਡੀਓ।